ਕਹਾਣੀ ਗਲੀ ਵਿੱਚ। ਆਹ ਸੁਣ ਕੇ ਪੰਜ-ਸੱਤ ਕੁੜੀਆਂ ਤ੍ਰੀਮਤਾਂ ਉਸ ਗਲੀ ਵਿੱਚੋਂ ਨਿਕਲ ਕੇ ਉਸ ਦੀ ਛਾਬੜੀ ਆਣ ਘੇਰੀ। ਕਿਸੇ ਆਖਿਆ, "ਭਾਈ, ਮੈਨੂੰ ਛੁੱਕੜ ਦੇ, ਸਲੂਣੇ ਦੇ" ਤੇ ਕੋਈ ਬੋਲੀ, "ਮੇਰੇ ਲਈ ਦਮੜੀ ਦੀਆਂ ਸੇਵੀਆਂ ਚਾ ਤੋਲ।" ਕਿਸੇ ਚਹੁੰ ਕੁੰਡਾਂ ਦਾ ਪਾਪੜ ਚਾ ਲਿੱਤਾ ਤੇ ਕਿਸੇ ਅੱਧੀ ਦੀ ਦਾਲ ਪੱਤਰ ਪੁਰ ਚਾ ਪਵਾਈ। ਫੇਰ ਆਪੋ-ਆਪਣੀਆਂ ਸਹੇਲੀਆਂ ਨੂੰ ਵਾਜਾਂ ਮਾਰ ਕੇ ਬੋਲੀਆਂ, "ਨੀ ਬਸੰਤੋ ਦੀ ਮਾਂ, ਆ ਸਲੂਣੇ ਲੈ ਲੈ।" ਕਿਸੇ ਆਖਿਆ, "ਨੀ ਬੇਬੇ ਮਨਸਾ ਦੇਈ ਆ, ਪਾਪੜ ਵਿਕਣੇ ਹੈਨੀ।" ਇਹ ਸੁਣ ਕੇ ਕੋਈ ਅੱਧੜਵੰਜੇ ਤੇ ਕੋਈ ਘੱਗਰੀ ਸੁੱਥਣ ਪਹਿਨ ਕੇ ਆਣ ਇਕੱਠੀਆਂ ਹੋਈਆਂ। ਜਾਂ ਛਾਬੜੀ ਵਾਲੇ ਵੇਖਿਆ ਕਿ ਕਿਧਰੇ ਮੂਲੋ ਮਣਸੀ ਅਤੇ ਉੱਡੀ ਵਿਹੁਕੜ ਬੈਠੀਆਂ ਹੈਨ ਤੇ ਕਿਧਰੇ ਗੁਜਰੀ ਮਾਲਣ ਤੇ ਨੰਦੋ ਰੂੜੀ ਖਲੋਤੀਆਂ ਹੈਨ, ਤਾਂ ਆਖਿਆ, "ਹੁਣ ਤਾਂ ਮੇਰੀ ਛਾਬੜੀ ਵਿੱਚ ਥੋੜ੍ਹਾ ਹੀ ਸੌਦਾ ਰਹਿ ਗਿਆ ਏ, ਇਹ ਵੀ ਤੁਸਾਂ ਨੂੰ ਖ਼ਰੀਦ ਲੈਣਾ ਚਾਹੀਦਾ। ਤੁਹਾਡੇ ਭਾਗਵਾਨਾਂ ਵਿੱਚੋਂ ਚੁੱਕ ਕੇ ਹੁਣ ਹੋਰ ਗਲੀ ਜਾਣਾ ਅੱਛਾ ਨਹੀਂ, ਸੋ ਕਿਸੇ ਹੋਰ ਗੁਆਂਢਣ ਨੂੰ ਵਾਜ ਮਾਰੋ ਖਾਂ ਜੋ ਇਹ ਸੌਦਾ ਵੀ ਇੱਥੇ ਹੀ ਵੇਚ ਜਾਵਾਂ। ਤਾਂ ਆਪਸ ਵਿੱਚੀਂ ਆਖਣ ਲੱਗੀਆਂ, "ਭੈਣੋ, ਸੱਚ ਆਖਦਾ ਏ ਜੇ ਦਮੜੀ ਦਮੜੀ ਹੋਰ ਖਰਚੋ।" ਇੱਕ ਬੋਲੀ, "ਖਲੋ ਵੇ ਭਾਈ, ਮੈਂ ਓਧਰ ਜਾ ਕੇ ਹੋਰਨਾਂ ਤ੍ਰੀਮਤਾਂ ਨੂੰ ਵੀ ਖ਼ਬਰ ਕਰਨੀ ਆਂ।" ਜਾਂ ਉਸ ਉੱਪਰ ਜਾ ਕੇ ਛਾਬੜੀ ਵਾਲੇ ਦੀ ਗੱਲ ਕੀਤੀ ਤਾਂ ਕਈਆਂ ਵਹੁਟੀਆਂ ਵੀ ਕੁਝ ਖ਼ਰੀਦਣਾ ਚਾਹਿਆ। ਕਿਸੇ ਤਾਂ ਛਿੱਕੂ ਵਿੱਚੋਂ ਪੈਸੇ ਪਾ ਕੇ ਹੇਠਾਂ ਛਾਬੜੀ ਵਾਲੇ ਵੱਲ ਲਮਕਾ ਦਿੱਤਾ ਤੇ ਕਿਸੇ ਅਧੇਲੇ ਦਮੜੀ ਦੀਆਂ ਕੌਡੀਆਂ ਪਾ ਕੇ ਛਿੱਕੂ ਲਮਕਾਇਆ। ਛਾਬੜੀ ਵਾਲਾ ਪੈਸਾ ਕੌਡੀਆਂ ਕੱਢ ਕੇ ਜਾਂ ਛਿੱਕੂ ਵਿੱਚ ਸਲੂਣੇ ਪਕੌੜੇ ਚਾ ਪਾਏ ਤੇ ਉਹਨਾਂ ਮੋਘੇ ਵਿੱਚੋਂ ਉੱਤੇ ਖਿੱਚ ਲਿਆ ਤੇ ਆਖਿਆ, "ਭਾਈ, ਭਲਕੇ ਘੁੰਗਣੀਆਂ ਲੈ ਕੇ ਸਾਡੀ ਗਲੀ ਜ਼ਰੂਰ ਆਵੀਂ।" ਵੱਡੇ ਵੇਲੇ ਮੌਲੋ ਪੰਜ-ਸੱਤ ਹੋਰ ਕੁੜੀਆਂ ਤੇ ਤ੍ਰੀਮਤਾਂ ਜਾਂ ਘਰੋਂ ਨਿਕਲ ਕੇ ਦਰਬਾਰ ਸਾਹਿਬ ਵੱਲ ਤੁਰੀਆਂ ਤਾਂ ਅੱਗੋਂ ਹਿੱਕ ਖੋਤਾ ਹਿਣਕਿਆ। ਉਸ ਦੀ ਆਵਾਜ਼ ਸੁਣ ਕੇ ਸਭਨਾਂ ਤ੍ਰੀਮਤਾਂ ਥੁੱਕਿਆ ਤੇ ਆਖਿਆ, "ਮਰ ਔਂਤਰਿਆਂ ਦਾ, ਸਵੇਰੇ ਪਰਮੇਸ਼ਰ ਦੇ ਵੇਲੇ ਕਿੱਥੋਂ ਆਣ ਮਰਿਆ ਏ।" ਜਾਂ ਦਰਬਾਰ ਸਾਹਿਬ ਦੇ ਪੌਣੇ ਇਸ਼ਨਾਨ ਕਰ ਚੁੱਕੀਆਂ ਤਾਂ ਬੋਲੀਆਂ, "ਭੈਣੇ, ਦਿਨ ਵੱਡਾ ਆ ਗਿਆ ਸੀ ਤੇ ਅਸੀਂ ਅਜੇ ਤੱਕ ਐਤਵਾਰ ਦੀ ਕਥਾ ਵੀ ਨਹੀਂ ਸੁਣੀ। ਜਦ ਵਿਹਲੀਆਂ ਹੋਵਾਂਗੀਆਂ ਤਾਂ ਕਦ ਚੱਲ ਕੇ ਰੋਟੀ ਚੜ੍ਹਾਵਾਂਗੀਆਂ।" ਵਿੱਚੋਂ ਹੀ ਇੱਕ ਮਿਸਰਾਣੀ ਕਥਾ ਸੁਣਾਉਣ ਲੱਗੀ ਤੇ ਥੋੜ੍ਹੇ ਚਿਰ ਪਿੱਛੋਂ ਇੱਕ ਤ੍ਰੀਮਤ ਬੋਲੀ, "ਮਿਸਰਾਣੀ, ਅਸਾਂ ਪਿਛਲੇ ਐਤਵਾਰ ਆਪਣੀ ਪੁਰਤਾਣੀ ਤੇ ਕਥਾ ਸੁਣੀ ਸੁਣਾਈ ਉਸੇ ਤੇ ਛੇਤੀ ਹੀ ਨਿਬੇੜ ਦਿੱਤੀ ਸੀ। ਤੂੰ ਵੱਡੀ ਝਿਲਮਿਲ ਕਰਨੀ ਏਂ। ਬੇਬੇ ਸੁਖਾਲੀ ਏ ਨਾ? ਜਜਮਾਨਾਂ ਦੇ ਘਰ ਰਾਮ ਰੱਖੋ ਬਥੇਰੇ ਹੈਨ ਹੰਤਕਾਰੀ, ਆ ਜਾਣਗੀਆਂ। ਜਾਂਦੀ ਹੀ ਖਾ ਲਵੇਂਗੀ ਔਖੀ ਤੇ ਅਸਾਂ ਨੂੰ ਬਣਾਏਂਗੀ ਨਾ ਕੀ, ਜਿਨ੍ਹਾਂ ਆਪਣੇ ਹੱਥੀਂ ਜਾ ਕੇ ਪਕਾਉਣੀਆਂ ਹੈਨ।"
ਜਾ ਮਿਸ਼ਰਾਣੀ ਛੇਤੀ-ਛੇਤੀ ਦੋ-ਤ੍ਰੈ ਟੱਪੇ ਸੁਣਾ ਦਿੱਤੇ ਤਾਂ ਸਭੇ ਘਰ ਆਈਆਂ। ਰਸੋਈ ਕਰ-ਖਾ ਵਿਹਲੀਆਂ ਹੋਈਆਂ ਤੇ ਹਿੱਕ ਵਣਜਾਰਾ ਗਲੀ ਆਣ ਬੈਠਾ। ਕਿਸੇ ਪੁੱਛਿਆ, "ਭਾਈ, ਤੇਰੇ ਕੋਲ ਦੰਦਾਸਾ ਹੈ, ਵਿਖਾ, ਕੇਹਾ ਕੁ ਰੰਗਲਾ ਏ?" ਕਿਸੇ ਆਖਿਆ, "ਭਾਈ, ਮੁਲੰਮੇ ਦੇ ਵਾਲਿਆਂ ਦਾ ਕੀ ਮੁੱਲ ਜੇ?" ਕੋਈ ਬੋਲੀ, "ਵਿਖਾ ਖਾਂ, ਤੇਰੇ ਪਾਸ ਬਿੰਦੀਆਂ ਕੇਹੀਆਂ ਕੁ ਹੁੰਦੀਆਂ ਨੇ?" ਕਿਸੇ ਛੱਲੇ ਤੇ ਕਿਸੇ ਛਾਪਾਂ ਦਾ ਭਾਅ ਪੁੱਛਿਆ। ਜਾ ਵਣਜਾਰਾ ਕਿਸੇ ਵੱਲ ਵੇਖ ਕੇ ਹੱਸ ਪੈਂਦਾ ਤਾਂ ਕਿਸੇ ਵੱਲ ਅੱਖ ਮਟਕਾਉਂਦਾ ਜਾਪਿਆ। ਤਾਂ ਹਿੱਕ ਬੋਲੀ, "ਕੁੜੇ ਗੰਗੀ, ਮੋਇਆ ਵਣਜਾਰਾ ਕੇਹਾ ਖਚਰਾ ਈ ਔਂਤਰਿਆਂ ਦਾ, ਕੁੜੀਆਂ ਵੱਲ ਅੱਖ ਮਟੱਕੇ ਮਾਰਦਾ ਜੇ।" ਗੰਗੀ ਆਖਿਆ, "ਹੂੰ ਭੈਣ, ਬੁਰਿਆਂ ਨੂੰ ਡਰ, ਅਸਾਂ ਨੂੰ ਕੀ ਵਿਖਾਨੀ ਐਂ? ਆਪਣਾ ਮਨ ਚੰਗਾ ਹੋਊ ਤੇ ਕੋਈ ਕਿਸੇ ਨੂੰ ਮੂੰਹ ਨਹੀਂ ਪਾਉਂਦਾ। ਮਨ ਚੰਗਾ ਤੇ ਕਠੌਤੀ ਗੰਗਾ।" ਫੇਰ ਹਿੱਕ ਬੁੱਢੀ ਆ ਕੇ ਆਖਿਆ, "ਭਾਈ ਵਣਜਾਰਿਆ, ਇਹ ਕੇਹਾ ਚੁਠਾਲਾ ਪਾ ਛੱਡਿਆ ਈ? ਚੱਕ ਕਿਸੇ ਹੋਰਸੀ ਗਲੀ ਹੁਣ ਸੌਦਾ ਜਾ ਵੇਚ। ਅਜਿਹਾ ਤਾਂ ਕਦੀ ਕੋਈ ਨਹੀਂ ਵੇਖਿਆ ਕਿ ਜੋ ਸਾਰਾ ਦਿਨ ਤ੍ਰੀਮਤਾਂ ਕੋਲ ਬੈਠਾ ਰਹੇ। ਅਰ ਜਈਆਂ ਹੀ ਇਹ ਮੋਈਆਂ ਹੈਨ ਕਿ ਆਪਣਾ ਬੇਗਾਨਾ ਕੁਝ ਨਹੀਂ ਦੇਖਦੀਆਂ। ਦੂੰ ਪਹਿਰਾਂ ਤੇ ਤੇਰੇ ਅੱਗੇ-ਪਿੱਛੇ ਖਲੋਤੀਆਂ ਗੁਬਾਰਾਂ ਵਾਂਗੂੰ ਖਿੜ-ਖਿੜ ਲਾ ਛੱਡੀ ਨੇ।" ਵਣਜਾਰੇ ਆਖਿਆ, "ਭਲਾ ਮਾਈ, ਚਲੇ ਜਾਨੇ ਹਾਂ, ਹੱਥ ਧੋ ਕੇ ਮਗਰ ਕਿਉਂ ਪੈ ਗਈ ਐਂ? ਅਸਾਂ ਕਿਸੇ ਦਾ ਕੁਝ ਚੁੱਕ ਖੜ੍ਹਿਆ ਹੈ?" ਬੁੱਢੀ ਆਖਿਆ, "ਚੁੱਕ ਖੜ੍ਹਿਆ ਦਾ ਬੱਚਾ, ਅਸਾਂ ਮੱਤ ਦੀ ਗੱਲ ਆਖੀ, ਔਂਤਰਿਆਂ ਦਾ ਅੱਗੋਂ ਗੱਲਾਂ ਮੜਾਕਦਾ ਏ। ਚੱਲ ਦੂਰ ਹੋ, ਨਹੀਂ ਤਾਂ ਹੁਣੇ ਆਪਣੇ ਪੁੱਤਰ ਨੂੰ ਸੱਦ ਕੇ ਮਝੀਟੀਆਂ ਪਵਾ ਦਵਾਂਗੀ।" ਫੇਰ ਬੋਲੀ, "ਚੱਲੋ ਨੀ ਕੁੜੀਓ, ਉਹ ਅਪਹੁੰਦਰੀਆਂ ਨਾ ਬਣੋ। ਇਸ ਦਾ ਕੀ ਜਾਣਾ ਏ, ਪੁੱਤ ਤੁਹਾਡੇ ਪ੍ਰੇਮਾਂ-ਭਰੀਮਾਂ ਦੀ ਵਿਗੜੇਗੀ।" ਵਣਜਾਰਾ ਤੇ ਚਲਿਆ ਗਿਆ, ਪਰ ਇੱਕ ਪਾਂਡਾ ਹੱਥ ਵਿੱਚ ਪੁਰਾਣੀ ਪੱਤਰੀ ਜਿਹੀ ਫੜ ਕੇ ਹਿੱਕ ਦੇ ਬੂਹੇ ਆ ਖਲੋਤਾ ਤੇ ਬੋਲਿਆ, "ਇਹ ਘਰ ਤੇ ਵੱਡਾ ਭਗਵਾਨ ਜਾਪਦਾ ਏ ਤੇ ਇਹ ਜੋ ਪੌੜੀ ਪਰ ਬੈਠੀ ਚੜ੍ਹਦੀ ਵੇਖਾਂ ਮੂੰਹ ਕਰੀ ਕਾਂਗ ਬੋਲਦਾ ਜੇ, ਇਹ ਇਸ ਘਰ ਦੀ ਸੁੱਖ ਮਨਾਉਂਦਾ ਰਹਿੰਦਾ ਨੇ।" ਉਸ ਘਰ ਵਾਲੀ ਝੱਟ ਉੱਤਰ ਕੇ ਆਪਣੇ ਹੱਥ ਨੂੰ ਅੱਗੇ ਕੀਤਾ ਤੇ ਪੁੱਛਿਆਸ, "ਪਾਂਡਾ, ਵੇਖ ਖਾਂ, ਮੇਰਾ ਲੇਖ ਕਿਹੋਕ ਜੇ?" ਪਾਂਡੇ ਤਾਂ ਬਾਹਰਲੇ ਬੂਹੇ ਬੈਠ ਕੇ ਇਸ ਘਰ ਦੇ ਮੁੰਡੇ-ਕੁੜੀਆਂ ਤੇ ਉਹਨਾਂ ਦੇ ਨਾਂ ਪੁੱਛ ਹੀ ਲਿੱਤੇ ਸਨ। ਹੱਥ ਫੜਦਾ ਹੀ ਬੋਲਿਆ, "ਮੂਲੇ ਦੀ ਮਾਂ, ਲੇਖ ਤੇ ਤੇਰਾ ਬਹੁਤ ਅੱਛਾ ਤੇ ਦਿਲ ਵੀ ਭੈੜਾ ਨਹੀਂ, ਪਰ ਆਹ ਜੋ ਬਸੰਤੀ ਨਾਮੇ ਤੇਰੀ ਦਰਾਣੀ ਤੇਰੇ ਵਿੱਚ ਵੱਸਦੀ ਜੇ, ਇਸ ਤੈਨੂੰ ਦਗ਼ਾ ਦੇਣੀ ਐ। ਅਰ ਹਿੱਕ ਗੁਆਂਢਣ ਤੇਰੇ ਭਲੇ ਵਿੱਚ ਜਾਪਦੀ ਐ, ਹੁਣ ਤੇਰੇ ਮੂਲੇ ਛੇਤੀ ਹੀ ਵਿਆਹੇ ਜਾਣਾ ਏ। ਤੁਧ ਜਿਸ ਨਾਲ ਨੇਕੀ ਕੀਤੀ ਹੈ, ਤੈਨੂੰ ਉਸ ਥੀਂ ਕੁਝ ਨਫ਼ਾ ਨਹੀਂ ਹੋਇਆ। ਮੇਰੀ ਪੱਤਰੀ ਆਖਦੀ ਹੈ ਕਿ ਬੁੱਢਾ ਜਿਹਾ ਤੇਲ ਤੇ ਤਨ ਦਾ ਕੱਪੜਾ ਥੋੜ੍ਹਾ ਜਿਹਾ ਤੇਲ ਤੇ ਤਨ ਦਾ ਕੱਪੜਾ, ਕੁਝ ਚਾਂਦੀ ਆਪਣੇ ਸਿਰ ਸੁਹਾ ਕੇ ਇਸ ਵਿਹਲੇ ਪਾਂਡੇ ਨੂੰ ਦੇ ਤਾਂ ਸਭ ਦਲਿੱਦਰ ਦੂਰ ਹੋ ਜਾਣਗੇ। ਉਹ ਤ੍ਰੀਮਤ ਝੱਟ ਸਭ ਕੁਝ ਦੇ ਦਿੱਤਾ ਤੇ ਹੋਰਨਾਂ ਗੁਆਂਢਣਾਂ ਨੂੰ ਸੱਦ ਕੇ ਆਖਿਆ, ਅੜੀਓ, ਪਾਂਡਾ ਵੱਡਾ ਸੱਚਾ ਤੇ ਇਸ ਦੀ ਪੱਤਰੀ ਬਹੁਤ ਸੱਚੀਆਂ ਖ਼ਬਰਾਂ ਦਿੰਦੀ ਜੇ। ਮੇਰੇ ਸਭ ਪਤੇ ਇਸ ਦੁਰਤ-ਫੁਰਤ ਲਾ ਦਿੱਤੇ, ਤੁਸਾਂ ਵੀ ਕੁਝ ਪੁੱਛ ਲਓ। ਕਿਸੇ ਆਖਿਆ, ਭਾਈ ਵੇਖ ਖਾਂ, ਮੇਰੀ ਸੱਸ ਮੇਰੇ ਨਾਲ ਰਾਜ਼ੀ ਕਦੋਂ ਹੁੰਦੀ ਐ? ਕਿਸੇ ਪੁੱਛਿਆ, ਮੇਰੇ ਭਰਾਉ ਦੀ ਕੁੜਮਾਈ ਕਦੋਂ ਹੋਵੇਗੀ? ਕਿਸੇ ਆਖਿਆ, ਪਾਂਡਾ, ਮੇਰੇ ਲੇਖ ਵਿੱਚ ਕੁਝ ਧਨ ਵੀ ਹੈ ਕਿ ਨਹੀਂ? ਕੋਈ ਬੋਲੀ, ਭਲਾ ਵੇਖ ਖਾਂ, ਮੇਰੇ ਸ਼ਿਸ਼ੂ ਦੇ ਨਾਲ ਕਦੀ ਹੋਰ ਭਰਾਊ ਵੀ ਰਲੂ ਕਿ ਨਹੀਂ? ਪਾਂਡੇ ਇੱਧਰ-ਉੱਧਰ ਦੀਆਂ ਗੱਲਾਂ ਬਣਾ ਕੇ ਕਿਸੇ ਦਾ ਛੱਲਾ, ਕਿਸੇ ਦੀ ਛਾਪ ਤੇ ਕਿਸੇ ਦੇ ਕੰਨ ਦੀ ਵਾਲੀ ਤੇ ਕਿਸੇ ਦੀ ਚਾਦਰ ਉਤਾਰ ਕੇ ਆਪਣਾ ਰਸਤਾ ਫੜਿਆ। Thank you. Please like, share and subscribe.